ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਸਨਮਾਨ ਵਿੱਚ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਓ ਜਿੰਨੇ ਵੀ ਆਪ ਜੀ ਸਤਿਗੁਰੂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਇੱਕ ਵਾਰੀ ਬੇਨਤੀ ਕਰਨ ਤੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਅਸੀਂ ਰੋਜ਼ ਹੀ ਸਤਿਗੁਰਾਂ ਦੇ ਕੋਲੋਂ ਦਾਨ ਮੰਗਦੇ ਹਾਂ। ਦਾਤਾ, ਦਾਤ ਤੇ ਦਾਨ ਕੱਲ੍ਹ ਆਪਾਂ ਵਿਚਾਰ ਕੀਤੀ ਸੀ। ਅੱਜ ਆਪਾਂ ਵਿਚਾਰ ਸਾਂਝੀ ਕਰਨੀ ਹੈ ਸਿੱਖੀ ਦਾਨ। ਹੁਣ ਕਈਆਂ ਨੂੰ ਭੁਲੇਖਾ ਕਿ ਅਸੀਂ ਤਾਂ ਸਿੱਖ ਹਾਂ, ਫਿਰ ਅਸੀਂ ਅਰਦਾਸ ਕਿਉਂ ਕਰਦੇ ਹਾਂ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਹਰੇਕ ਸਵਾਲ ਦਾ ਜਵਾਬ ਹੈ, ਉੱਥੋਂ ਆਪਾਂ ਪ੍ਰਮਾਣ ਲਵਾਂਗੇ। ਔਰ ਬੇਨਤੀ ਕਰਾਂ, ਸਿੱਖੀ ਜਿਹੜੀ ਆ ਇੱਕ ਦੋ ਚਾਰ ਸਾਲ ਦਾ ਕੋਰਸ ਨਹੀਂ ਹੈ, ਜਨਮਾਂ ਦੇ ਜਨਮ ਲੱਗ ਜਾਂਦੇ ਆ ਸਿੱਖੀ ਪ੍ਰਾਪਤ ਕਰਨ ਲਈ। ਸਿੱਖ ਬਣ ਕੇ, ਸਿੱਖੀ ਕਮਾ ਕੇ ਗੁਰੂ ਪਦਵੀ ਤੇ ਪਹੁੰਚ ਗਏ, ਗੁਰੂ ਬਣ ਗਏ, ਤਖਤ ਤੇ ਬਿਰਾਜਮਾਨ ਹੋਏ। ਔਰ ਸਾਧ ਸੰਗਤ ਜੀ, ਸਿੱਖੀ ਕਿੱਡੀ ਵੱਡੀ ਆ, ਤਖਤ ਤੇ ਬਿਰਾਜਮਾਨ ਹੋ ਕੇ ਗੁਰੂ ਬਣ ਕੇ ਕੀ ਕਹਿੰਦੇ ਆ? ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਵੀ ਗਤ ਪਾਏ। ਗੁਰੂ ਵੀ ਸਿੱਖਾਂ ਦੀ ਚਰਨ ਨੂੰ ਧੂੜ ਨੂੰ ਲੋਚਦਾ ਹੈ। ਫਿਰ ਕਿੱਡੀ ਵੱਡੀ ਸਿੱਖੀ ਹੋਏਗੀ ਜਿਹਦੇ ਵਾਸਤੇ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਸਿੱਖਾਂ ਨੂੰ ਸਿੱਖੀ ਦਾਨ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਕੋਲੋਂ ਪ੍ਰਮਾਣ ਆਪਾਂ ਲਈਏ ਵੀ ਸਿੱਖ ਕੌਣ ਹੈ।
ਗੁਰੂ ਅਮਰਦਾਸ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਨਾਲ ਕਹਿੰਦੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਇੱਕ ਹੁੰਦੀ ਹੈ ਗੁਰੂ ਮਰਜ਼ੀ ਤੇ ਇੱਕ ਹੁੰਦੀ ਹੈ ਮਨ ਮਰਜ਼ੀ। ਮੇਰਾ ਮਨ ਕਰਦਾ ਮੈਂ ਉਹ ਕਰਾਂਗਾ, ਗੁਰੂ ਕਹਿੰਦਾ ਉਹ ਮੈਂ ਨਹੀਂ ਮੰਨਣਾ। ਸਾਹਿਬ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ। ਫਿਰ ਗੁਰੂ ਰਾਮਦਾਸ ਜੀ ਨੂੰ ਪੁੱਛੋ ਵੀ ਸਿੱਖ ਕੌਣ ਹੈ, ਜਿਹੜੇ ਆਪਣੇ ਆਪ ਨੂੰ ਆਪਾਂ ਸਿੱਖ ਅਖਵਾਉਂਦੇ ਆ। ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਹੁਣ ਨੌ ਵਜੇ ਉੱਠਣ ਵਾਲਾ ਵੀ ਸਿੱਖ ਹੈ, ਦਸ ਵਜੇ ਉੱਠਣ ਵਾਲਾ ਵੀ ਸਿੱਖ ਹੈ, ਮਹੀਨਾ ਮਹੀਨਾ ਗੁਰਦੁਆਰਾ ਆਉਣ ਵਾਲਾ ਵੀ ਸਿੱਖ ਹੈ, ਜਿਹੜਾ ਨਹੀਂ ਆਉਂਦਾ ਉਹ ਵੀ ਸਿੱਖ ਹੈ। ਅਸੀਂ ਨਾ ਬੇਅਮਰਤੀ ਵੀ ਸਿੱਖ ਹਾਂ। ਦਸ ਵਜੇ ਉੱਠ ਕੇ ਵੀ ਆਪਾਂ ਕਹਿੰਦੇ ਅਸੀਂ ਸਿੱਖ ਹਾਂ। ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ। ਉਦਮ ਬਹੁਤ ਕੰਮਾਂ ਵਾਸਤੇ ਆਪਾਂ ਕਰਦੇ ਹਾਂ, ਪਰ ਸੰਗਤ ਵਾਸਤੇ ਉਦਮ ਨਹੀਂ ਹੁੰਦਾ। ਭਾਗਾਂ ਵਾਲੇ ਤੁਸੀਂ ਸੰਗਤ ਕਰ ਰਹੇ ਹੋ ਅੰਮ੍ਰਿਤ ਵੇਲੇ ਤੋਂ ਉੱਠ ਕੇ। ਉਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਾਵੇ। ਆਖਰ ਵਿੱਚ ਕੀ ਕਹਿੰਦੇ ਗੁਰੂ ਰਾਮਦਾਸ ਜੀ? ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪਹਿ ਅਵਰ ਹੈ ਨਾਮ ਜਪਾਵੈ। ਫਿਰ ਛੇ ਨਿਸ਼ਾਨੀਆਂ ਗੁਰੂ ਅਮਰਦਾਸ ਜੀ ਨੇ ਦੱਸੀਆਂ ਸਿੱਖ ਦੀਆਂ, ਜਿਹੜਾ ਸਿੱਖ ਸਨਮੁਖ ਹੈ। ਆਨੰਦ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਜੇ ਕੋ ਸਿੱਖ ਸਤਿਗੁਰ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ। ਇਹ ਪਹਿਲਾ ਹੋ ਗਿਆ ਜੀਉ ਰਹੇ ਗੁਰ, ਅੰਦਰੋਂ, ਬਾਹਰੋਂ ਨਹੀਂ, ਜੀਉ ਰਹੇ ਗੁਰ ਨਾਲੇ। ਦੂਸਰਾ, ਗੁਰ ਕੇ ਚਰਨ ਹਿਰਦੇ ਵਸਾਏ, ਅੰਤਰ ਆਤਮੇ ਸਮਾਲੇ। ਤਿੰਨ ਹੋ ਗਏ। ਆਪ ਛੱਡ ਸਦਾ ਰਹੇ ਪਰਨੇ। ਛੇਵਾਂ ਹੋ ਗਿਆ, ਗੁਰ ਬਿਨ ਅਵਰ ਨਾ ਜਾਣੇ ਕੋਈ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ। ਇਹ ਨਿਸ਼ਾਨੀਆਂ ਦੱਸੀ। ਕਲਗੀਧਰ ਪਾਤਸ਼ਾਹ ਜੀ ਦਾ ਅਸੀਂ ਆਗਮਨ ਪੁਰਬ ਮਨਾ ਰਹੇ ਹਾਂ ਤੇ ਇੱਕ ਦਿਨ ਸਿੱਖਾਂ ਨੇ ਪੁੱਛਿਆ, ਗੁਰੂ ਸਾਹਿਬ ਜੀ ਸਿੱਖ ਕਿੰਨੀ ਪ੍ਰਕਾਰ ਦੇ ਹੁੰਦੇ ਆ? ਕਈ ਤਰ੍ਹਾਂ ਦੇ ਦਰਸ਼ਨ ਹੁੰਦੇ ਨਾ ਸਿੱਖਾਂ ਦੇ। ਸਤਿਗੁਰੂ ਕਹਿੰਦੇ ਸਿੱਖੀ ਪੰਜ ਤਰ੍ਹਾਂ ਦੀ ਹੈ। ਸਿੱਖੀ ਪੰਜ ਤਰ੍ਹਾਂ ਦੀ ਹੈ। ਪਹਿਲੀ ਧੰਦੇ ਦੀ, ਦੂਸਰੀ ਦੇਖਾ ਦੇਖੀ, ਤੀਸਰੀ ਹਿਰਸੀ, ਚੌਥੀ ਭਾਵਨਾ ਦੀ, ਪੰਜਵੀਂ ਸਿੱਖੀ ਹੈ ਸਿਦਕ ਦੀ।
ਸਤਿਗੁਰੂ ਇਹਦਾ ਖੁਲਾਸਾ ਕਰਕੇ ਦੱਸੋ। ਧੰਦੇ ਦੀ ਸਿੱਖੀ, ਮਾਫ ਕਰਨਾ, ਜੇ ਮੈਨੂੰ ਕੋਈ ਕੰਮ ਨਹੀਂ ਮਿਲਿਆ, ਚਲੋ ਵੀ ਆਹੀ ਕੰਮ ਕਰ ਲੈਂਦੇ ਹਾਂ, ਪਾਠੀ ਬਣ ਜਾਂਦੇ। ਮੈਂ ਪੰਜਾਬ ਵਿੱਚ ਸੁਣਿਆ ਵੀ ਤੈਨੂੰ ਪੰਜਾਬੀ ਅਖਬਾਰ ਪੜ੍ਹਨੀ ਆਉਂਦੀ ਆ? ਕਹਿੰਦਾ ਹਾਂਜੀ। ਬੈਠ ਜਾ ਡਿਊਟੀ ਤੇ, ਦੋ ਘੰਟੇ ਪਾਠ ਕਰ। ਵੀ ਕੰਮ ਨਹੀਂ ਆ, ਚਲੋ ਧੰਦੇ ਦੀ ਸਿੱਖੀ ਹੋ ਗਈ। ਦੇਖਾ ਦੇਖੀ ਜਦੋਂ ਸਿੱਖ ਰਾਜ ਹੁੰਦਾ ਸੀ, ਸਿੱਖਾਂ ਦਾ ਰਾਜ ਹੋਵੇ, ਚਲੋ ਸਿੱਖੇ ਬਣ ਜਾਂਦੇ ਆਪਾਂ, ਕਿਉਂਕਿ ਦੇਖਾ ਦੇਖੀ ਮਨਮੁਖ ਕਰਦਾ ਹੈ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ, ਮਨਮੁਖ ਸਮਝਦਾ ਨਹੀਂ। ਮਾਫ ਕਰਨਾ, ਅਸੀਂ ਬੇਨਤੀ ਰੋਜ਼ ਕਰਾਂਗੇ, ਪ੍ਰਬੰਧਕ ਵੀ ਕਰਨਗੇ। ਚੌਦਾਂ ਜਨਵਰੀ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ, ਪਰ ਦੇਖਾ ਦੇਖੀ ਨਾ ਛਕਿਓ। ਆ ਜਿਹੜਾ ਦੇਖਾ ਦੇਖੀ ਛਕਦੇ ਆ ਨਾ, ਉਹਨਾਂ ਨੂੰ ਪੁੱਛ ਲਓ ਕਿਰਪਾਨ ਕਿੱਥੇ ਆ, ਕੰਘਾ ਕਿੱਥੇ ਆ, ਕੜਾ ਕਿੱਥੇ ਜੀ, ਅੰਮ੍ਰਿਤ ਛਕਿਆ ਹੋਇਆ ਸੀ। ਪੰਜ ਪਿਆਰੇ ਨੇ ਇਹ ਵੀ ਕਿਹਾ ਸੀ ਕਕਾਰ ਅੰਗ ਸੰਗ ਰੱਖਣੇ ਆ। ਕਿੰਨੀ ਕੁ ਸਿੱਖੀ ਆ? ਆ ਸਿਰਫ ਫੇਸਬੁੱਕ ਤੇ WhatsApp ਤੇ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਪਾ ਕੇ ਇਤਿਹਾਸ ਲਿਖ ਕੇ ਸਿੱਖੀ ਨਹੀਂ ਬਣ ਜਾਣਾ, ਅਸੀਂ ਸਿੱਖ ਨਹੀਂ ਬਣ ਸਕਦੇ। ਦੇਖਾ ਦੇਖੀ ਦੀ ਸਿੱਖੀ, ਲੋਕਾਂ ਨੂੰ ਪਤਾ ਹੁੰਦਾ ਭਾਈ ਇਹ ਕਰਦਾ ਕੀ ਹੈ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਜੇ ਤੁਸੀਂ ਕਕਾਰ ਨਹੀਂ ਰੱਖ ਸਕਦੇ ਤੇ ਤੁਸੀਂ ਮਨ ਦੀ ਸਿੱਖੀ ਕਿੱਥੋਂ ਰੱਖ ਲਓਗੇ? ਸਿੱਖੀ ਤਾਂ ਮਨ ਵਿੱਚ ਹੋਣੀ ਚਾਹੀਦੀ ਹੈ। ਮਹੀਨੇ ਕੁ ਬਾਅਦ ਗੁਰਦੁਆਰੇ ਆਉਣਾ, ਆ ਕੇ ਫਿਰ ਚੰਗੀ ਤਰ੍ਹਾਂ ਰਹਿਤ ਮਰਜ਼ਾਦਾ ਦੱਸ ਦੇਣੀ। ਨਹੀਂ, ਸਿੱਖ ਦਾ ਫਰਜ਼ ਹੈ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਭਾਗਾਂ ਵਾਲਿਓ, ਤੁਸੀਂ ਵਿੱਚ ਬੈਠੇ, ਮੈਂ ਕਿਸੇ ਦੀ ਤਾਰੀਫ ਨਹੀਂ ਕਰ ਰਿਹਾ। ਸੰਗਤ ਵਿੱਚ ਇਦਾਂ ਦੇ ਵੀ ਜਿਹਦੇ ਢਾਈ ਵਜੇ ਗੁਰਦੁਆਰੇ ਪਹੁੰਚ ਜਾਂਦੇ ਆਨੰਦ ਨਗਰ, ਉਹ ਵੀ ਲੋਕ ਹੈ, ਤੁਹਾਨੂੰ ਸਵੇਰੇ ਮਿਲਣਗੇ ਲੋਕ। ਮੈਂ ਜੀ ਜਾ ਰਿਹਾ ਸੈਰ ਕਰਨ, ਮੈਂ ਜਾ ਰਿਹਾ ਜੀ ਦੁੱਧ ਵੇਚਣ, ਮੈਂ ਸਬਜ਼ੀ ਲੈਣ ਜਾ ਰਿਹਾ, ਮੈਂ ਸਬਜ਼ੀ ਵੇਚਣ ਜਾ ਰਿਹਾ। ਜੇ ਤੁਹਾਨੂੰ ਕਿਤੇ ਭਾਗਾਂ ਵਾਲਾ ਸਿੱਖ ਮਿਲ ਜਾਏ ਨਾ, ਉਹਨੂੰ ਪੁੱਛਿਓ ਭਾਈ ਕਿੱਥੇ ਜਾ ਰਿਹਾ? ਕਹਿੰਦਾ ਦੋ ਕੰਮ ਗੁਰਦੁਆਰੇ ਘਰ ਕਰ ਲਏ ਆ ਤੇ ਦੋ ਕੰਮ ਗੁਰਦੁਆਰੇ ਜਾ ਕੇ ਕਰਨੇ। ਦੋ ਕੰਮ ਮੈਂ ਘਰ ਕਰ ਲਏ ਆ ਤੇ ਦੋ ਘਰ ਗੁਰਦੁਆਰੇ ਜਾ ਕੇ ਕਰਨੇ। ਕੀ ਕੀਤਾ? ਅੰਤਰ ਗੁਰ ਆਰਾਧਨਾ। ਸਿੱਖ ਰਹਿਤ ਮਰਜ਼ਾਦਾ ਪੜ੍ਹੋ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲ ਕੇ ਉੱਠ ਹਰ ਨਾਮ ਧਿਆਵੇ। ਜਦੋਂ ਆਪਾਂ ਉੱਠਦੇ ਸਾਰ, ਬੈੱਡ ਤੇ ਬੈਠੇ, ਪਲੰਘ ਤੇ ਬੈਠੇ, ਉੱਠਦਿਆਂ ਸਾਰ ਸਿਮਰਨ ਕਰੀਏ, ਉਹਦਾ ਸ਼ੁਕਰ ਕਰੀਏ।
ਅੰਤਰ ਗੁਰ ਆਰਾਧਨਾ, ਫਿਰ ਇਸ਼ਨਾਨ ਕਰਕੇ ਨਿਤਨੇਮ ਕਰਨਾ। ਜੇਵਾ ਜਪ ਗੁਰ ਨਾਉ, ਫਿਰ ਗੁਰਦੁਆਰੇ ਆਉਣਾ। ਨੇਤਰੀ ਸਤਿਗੁਰ ਪੇਖਣਾ, ਗੁਰੂ ਦੇ ਦਰਸ਼ਨ ਕਰਨੇ। ਸਰਵਣੀ ਸੁਣਨਾ ਗੁਰ ਨਾਉ, ਕੰਨਾਂ ਦੇ ਨਾਲ ਸਤਿਗੁਰ ਦੀ ਕੀਰਤੀ ਸੁਣਨੀ ਹੈ। ਫਿਰ ਕੀ ਹੋਏਗਾ? ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਏ ਥਾਉ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ ਜਗ ਮੈਂ ਊਤਮ ਕਾਢੀਐ। ਊਤਮ ਕਹਿੰਦੇ ਸ੍ਰਿਸ਼ਟ ਕਹੇ ਜਾਂਦੇ ਆ, ਜਗ ਮੈਂ ਊਤਮ ਕਾਢੀਏ ਬਿਰਲੇ ਕਈ ਕੇ, ਬਿਰਲੇ ਆ, ਹੈਨ ਬਿਰਲੇ ਬਹੁਤ ਹਨ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਦੇ ਪਿਆਰੇ ਜਿਹੜੇ ਜੇ ਨਕਲ ਕਰਨੀ ਹੈ ਨਾ, ਰੀਸ ਕਰਨੀ, ਤਾਂ ਉਹਨਾਂ ਗੁਰਸਿੱਖਾਂ ਦੀ ਕਰੀਏ। ਅੰਮ੍ਰਿਤ ਵੇਲੇ ਉੱਠਦੇ ਆ, ਸੰਗਤ ਕਰਦੇ ਆ, ਬਾਣੀ ਪੜ੍ਹਦੇ ਆ, ਸੁਣਦੇ ਆ, ਦੇਖਾ ਦੇਖੀ ਨਹੀਂ। ਇੱਕ ਹੈ ਤੀਸਰੀ ਹੈ ਹਿਰਸੀ। ਹਿਰਸ ਮਤਲਬ ਲਾਲਚ। ਲਾਲਚੀ ਕਰਕੇ ਸਿੱਖੀ ਧਾਰਨ ਕਰ ਲਈ, ਇਹ ਵੀ ਨਹੀਂ। ਤੁਸੀਂ ਅੰਮ੍ਰਿਤ ਛਕੋਗੇ, ਜਿਨ੍ਹਾਂ ਨੇ ਛਕਿਆ ਉਹਨਾਂ ਨੂੰ ਪਤਾ। ਪੰਜ ਪਿਆਰੇ ਕਹਿ ਦਿੰਦੇ ਵੀ ਜੇ ਤੁਸੀਂ ਕਿਸੇ ਲਾਲਚ ਦੇ ਨਾਲ ਜਾਂ ਕਿਸੇ ਦੇ ਦਬਾਅ ਦੇ ਕਾਰਨ ਜਾਂ ਤੁਹਾਡਾ ਮਨ ਨਹੀਂ ਕਰਦਾ, ਆਹ ਦਰਵਾਜ਼ਾ ਖੁੱਲ੍ਹਾ, ਤੁਸੀਂ ਜਾ ਸਕਦੇ ਹੋ, ਤੁਸੀਂ ਜਾ ਸਕਦੇ ਹੋ, ਧੱਕੇ ਦੇ ਨਾਲ ਨਹੀਂ, ਕੋਈ ਲਾਲਚ ਦੇ ਨਾਲ ਨਹੀਂ। ਤੇ ਚੌਥੀ ਸਿੱਖੀ ਆ ਭਾਵਨਾ ਦੀ, ਜੋ ਤੁਸੀਂ ਭਾਵਨਾ ਕਮਾਉਂਦੇ ਹੋ। ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਏ ਭਗਤ ਗੁਰਪੁਰਬ ਕਰਨ ਦੇ। ਇਹ ਭਾਵਨਾ ਜਿਹੜੀ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਬਾਣੀ ਪੜ੍ਹ ਰਹੇ ਹੋ, ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਨਾਲ ਜੁੜ ਰਹੇ ਹੋ, ਇੱਥੋਂ ਅਸੀਂ ਸਿੱਖਣਾ ਹੈ। ਨਹੀਂ ਤਾਂ ਫਿਰ ਗੁਰਪੁਰਬ ਤਾਂ ਬਹੁਤ ਨਿਕਲ ਜਾਣਗੇ, ਪ੍ਰਭਾਤ ਫੇਰੀਆਂ ਹੋ ਜਾਣਗੀਆਂ। ਮਾਫ ਕਰਨਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਫਿਰ ਇੰਨਾ ਕੁ ਰਹਿ ਜਾਂਦਾ, ਭਾਈ ਉਹਨਾਂ ਦਾ ਨਾਸ਼ਤਾ ਨਾ ਚੰਗਾ ਨਹੀਂ ਸੀ, ਅੱਜ ਉੱਥੇ ਮਿਲਿਆ ਸੀ ਉਹ ਬਹੁਤ ਵਧੀਆ, ਫਲਾਨੀ ਜਗ੍ਹਾ ਆਹ ਚੀਜ਼ ਮਿਲੇਗੀ, ਇੱਦਾਂ ਹੀ ਹੁੰਦਾ ਨਾ। ਪਰ ਇਹ ਤਾਂ ਸੁਣੋ ਭਾਈ ਸਾਹਿਬ ਨੇ ਸ਼ਬਦ ਕੀ ਸੁਣਾਇਆ ਸੀ, ਆ ਕਿੰਨਾ ਹੁਣ ਸ਼ਬਦ ਸੁਣਿਆ ਤੁਸੀਂ, ਕਿਉਂਕਿ ਉਹ ਪਰਮੇਸ਼ਰ ਅਕਾਲ ਇੱਥੋਂ ਕੁਛ ਸਿੱਖਣ ਦਾ, ਇਹ ਜਿਹੜੇ ਦਿਨ ਮਨਾਏ ਜਾਂਦੇ ਅਸੀਂ ਸਿੱਖ ਲਈਏ। ਸਿੱਖ ਦਾ ਮਤਲਬ ਹੀ ਹੈ ਸਿੱਖੀ, ਸਿੱਖਿਆ, ਗੁਰ ਵਿਚਾਰ। ਅਸੀਂ ਉਹੀ ਚੀਜ਼ ਬਣ ਗਏ, ਉਹੀ ਕੁਛ ਬਣਨਾ ਹੈ, ਤੇ ਫਿਰ ਅਸੀਂ ਸਾਡਾ ਕੀਤਾ ਕੀ ਹੋਣਾ? ਤੇ ਭਾਵਨਾ ਲੈ ਕੇ ਆਈਏ ਗੁਰੂ ਦੇ ਪ੍ਰਤੀ, ਗੁਰੂ ਦੇ ਸਿੱਖਾਂ ਦੇ ਪ੍ਰਤੀ, ਸੰਗਤ ਦੇ ਪ੍ਰਤੀ ਸਾਡੀ ਭਾਵਨਾ ਹੋਵੇ। ਤੇ ਇੱਕ ਹੈ ਸਿਦਕ। ਸਿਦਕ ਜਿਹੜਾ ਹੈ ਪੱਕਾ, ਜਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਆਪਣਾ ਪਰਿਵਾਰ ਪੂਰਾ ਵਾਰ ਦਿੱਤਾ, ਸੀਸ ਵੀ ਦੇ ਦਿੱਤਾ, ਪਰ ਸੀਸ ਦੀਆ ਪਰ ਸਿਰਰ ਨਾ ਦੀਆ। ਸਿਰਰ ਕਹਿੰਦੇ ਹਨ ਸਿਦਕ ਨਹੀਂ ਛੱਡਿਆ। ਸਿਦਕ ਦੀ ਕਮੀ ਅੱਜ ਸਾਡੇ ਵਿੱਚ, ਸਿਦਕ ਲੈ ਕੇ ਆਈ। ਜਿਹੜਾ ਦਾ ਸਿਦਕ ਸੀ ਨਾ ਸਿੱਖੀ ਦੇ ਪ੍ਰਤੀ, ਅਠਾਰਾਂ ਸੌ ਸਤਵੰਜਾ ਦੇ ਵਿੱਚ ਗਦਰ ਹੋਇਆ, ਦਿੱਲੀ ਦੇ ਵਿੱਚ ਬੜੀ ਲੁੱਟ ਖੋਹ ਹੋਈ, ਬਹੁਤ ਲੋਕਾਂ ਨੂੰ ਲੁੱਟਿਆ ਗਿਆ। ਸਰਕਾਰ ਨੇ ਖੁੱਲ੍ਹ ਦੇ ਦਿੱਤੀ, ਜੋ ਤੁਸੀਂ ਲੁੱਟ ਸਕਦੇ ਲੁੱਟ ਲਓ, ਜੋ ਲੁੱਟ ਸਕਦੇ ਲੁੱਟ। ਤਬਾਹੀ ਕਰ ਦਿੱਤੀ, ਜਿੱਦਾਂ ਉੱਨੀ ਸੌ ਚੁਰਾਸੀ ਦੇ ਵਿੱਚ ਕੀਤੀ ਸੀ, ਤਬਾਹੀ ਕਰ ਦਿੱਤੀ ਲੋਕਾਂ ਜਿਹੜੇ ਰਾਖੇ ਸੀ, ਜਿਹਨਾਂ ਨੇ ਲੋਕਾਂ ਦੀ ਰੱਖਿਆ ਕਰਨੀ ਸੀ, ਤਬਾਹੀ ਕਰ ਦਿੱਤੀ ਲੋਕਾਂ। ਇੱਕ ਬਹੁਤ ਵੱਡਾ ਪਰਿਵਾਰ ਸੀ, ਬਹੁਤ ਵੱਡਾ ਘਰ ਸੀ, ਬੰਗਲਾ ਸੀ, ਮੁਸਲਮਾਨ ਪਰਿਵਾਰ ਸੀ। ਇੱਕ ਗੁਰੂ ਕਾ ਸਿੱਖ ਬੰਦੂਕ ਲੈ ਕੇ ਉਹਨਾਂ ਦੇ ਘਰ ਦੇ ਅੱਗੇ ਆਉਂਦਾ ਹੈ। ਉਹਨਾਂ ਦੀ ਘਰ ਦੀ ਜਿਹੜੀ ਬਜ਼ੁਰਗ ਮਾਤਾ ਹੈ, ਬੰਦੇ ਭੱਜ ਗਏ ਸੀ ਘਰੋਂ, ਬੱਚੇ ਰਹਿ ਗਏ ਜਾਂ ਬੀਬੀਆਂ ਰਹਿ ਗਈਆਂ। ਉਸ ਮਾਤਾ ਨੇ ਆਖਿਆ, ਬੇਟਾ ਤੈਨੂੰ ਤੇਰੀ ਸਿੱਖੀ ਦਾ ਵਾਸਤਾ ਹੈ, ਸਾਡੀ ਤੂੰ ਰੱਖਿਆ ਕਰੀ, ਸਿੱਖ ਰੱਖਿਆ ਕਰਦੇ ਆ। ਉਹ ਕਹਿਣ ਲੱਗਾ, ਮਾਤਾ ਤੂੰ ਅੰਦਰ ਚਲੇ ਜਾ, ਕੋਈ ਦੁਨੀਆ ਦੀ ਤਾਕਤ ਜਿੰਨੇ ਤੱਕ ਮੈਂ ਖੜਾ, ਮੇਰੇ ਪ੍ਰਾਣ ਹੈ, ਤੁਹਾਡੇ ਘਰ ਵੱਲ ਕੋਈ ਦੇਖ ਨਹੀਂ ਸਕਦਾ। ਉਹਨਾਂ ਦੇ ਘਰ ਨੂੰ ਵੀ ਲੁੱਟਣ ਆਏ ਸਾਧ ਸੰਗਤ ਜੀ। ਕੌਣ ਲੁੱਟ ਰਿਹਾ? ਪੁਲਿਸ ਲੁੱਟ ਰਹੀ ਹੈ, ਸੈਨਾ ਦੇ ਲੋਕ ਲੁੱਟ ਰਹੇ ਆ। ਜਦੋਂ ਆਏ, ਉਹ ਸਾਹਮਣੇ ਖੜਾ ਵੀ, ਇਹ ਵੀ ਫੌਜੀ ਖੜਾ ਹੈ, ਭਾਈ ਤੂੰ ਇੱਥੇ ਖੜਾ, ਤੈਨੂੰ ਪਤਾ ਨਹੀਂ ਆਰਡਰ ਹੋਇਆ, ਲੁੱਟ ਲਓ, ਜੋ ਚਾਹੀਦਾ ਲੈ ਲਓ। ਉਹ ਕਹਿਣ ਲੱਗਾ, ਮੈਨੂੰ ਵੱਡੇ ਸਾਹਿਬ ਨੇ ਖੜਾ ਕੀਤਾ ਇੱਥੇ, ਮੈਨੂੰ ਅੰਦਰ ਤਾਂ ਕਹਿ ਰਿਹਾ ਮੇਰੇ ਸਤਿਗੁਰ ਨੇ ਖੜਾ ਕੀਤਾ, ਮੇਰੇ ਵੱਡੇ ਸਾਹਿਬ ਨੇ ਖੜਾ ਕੀਤਾ। ਉਹ ਵੀ ਡਰ ਗਿਆ ਵੀ ਸ਼ਾਇਦ ਡਿਊਟੀ ਲਾ ਕੇ ਗਿਆ ਹੋਣਾ ਸਾਹਿਬ ਕੋਈ। ਚਲੇ ਗਏ। ਦੋ ਦਿਨਾਂ ਬਾਅਦ ਉਹ ਗਦਰ ਜਿਹੜਾ ਸੀ, ਕਤਲ ਗਾਰਤ ਜਿਹੜੀ ਸੀ ਘਟ ਗਈ। ਉਸ ਪਰਿਵਾਰ ਦੇ ਜਿਹੜੇ ਬੰਦੇ ਸੀ ਵਾਪਸ ਆ ਗਏ। ਤਿੰਨ ਦਿਨ ਉੱਥੇ ਖੜਾ ਰਿਹਾ ਉਹ ਬੰਦਾ, ਤਿੰਨ ਦਿਨ ਸਿੱਖ ਖੜਾ ਰਿਹਾ। ਸਿਦਕ ਕਿੰਨਾ ਸੀ ਸਿੱਖ। ਜਦੋਂ ਆਏ ਉਹਨਾਂ ਦੇ ਪਰਿਵਾਰ ਦੇ ਸਾਹ ਦੇ ਵਿੱਚ ਸਾਹ ਆਇਆ, ਉਹ ਮਾਤਾ ਨੇ ਕਿਹਾ ਕਿ ਇਸ ਸਿੱਖ ਨੇ ਸਾਡੀ ਜ਼ਿੰਦਗੀ ਬਚਾਈ ਹੈ, ਇਸ ਸਿੱਖ ਨੇ ਸਾਡੀ ਜ਼ਿੰਦਗੀ ਬਚਾਈ ਹੈ। ਉਹਨਾਂ ਨੇ ਨਾ ਘਰ ਬੜਾ ਪੈਸਾ ਸੀ ਉਹਨਾਂ ਕੋਲ, ਥਾਲਾ ਥਾਲ ਭਰ ਕੇ ਸੋਨੇ ਦਾ, ਲੈ ਬੇਟਾ ਤੂੰ ਸਾਡੀ ਜਾਨ ਬਚਾਈ। ਕਹਿਣ ਲੱਗਾ, ਮੈਂ ਸਿੱਖੀ ਵੇਚਣ ਨਹੀਂ ਆਇਆ ਸੀ, ਤੂੰ ਮੈਨੂੰ ਕੀ ਆਖਿਆ ਸੀ, ਤੈਨੂੰ ਸਿੱਖੀ ਦਾ ਵਾਸਤਾ, ਮੈਂ ਸਿੱਖੀ ਵੇਚਣ ਥੋੜ੍ਹੇ ਆਇਆ। ਸਿੱਖੀ ਵਿਕਦੀ ਨਹੀਂ ਹੈ, ਨਾ ਸਿੱਖ ਵਿਕਦਾ ਹੈ। ਤੁਸੀਂ ਕਿਹਾ ਮੈਂ ਤੁਹਾਡੀ ਰੱਖਿਆ ਕੀਤੀ, ਮੇਰੇ ਗੁਰੂ ਦਾ ਹੁਕਮ ਹੋਇਆ, ਮੈਂ ਇੱਥੇ ਖੜ੍ਹ ਗਿਆ। ਉਹ ਘਰ ਗਿਆ। ਘਰ ਦੇ ਵਿੱਚ ਨਾ ਪਿੰਡ ਦੇ ਵਿੱਚ ਹੋਰ ਵੀ ਫੌਜੀ ਸਨ, ਉਹਨਾਂ ਦੇ ਘਰੋਂ ਬੜਾ ਕੁਛ ਲੁੱਟ ਕੇ ਲਿਆਏ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਬੱਚੇ ਬੜੇ ਖੁਸ਼। ਇਹ ਜਦੋਂ ਆਇਆ ਤੇ ਦੋ ਮਹੀਨੇ ਦੀ ਤਨਖਾਹ ਲੈ ਕੇ ਆਇਆ ਸਿਰਫ। ਉਹਦੀ ਮਾਂ ਬੜੀ ਗੁੱਸੇ ਹੋਈ, ਲੈ ਉਹਦਾ ਪੁੱਤਰ ਇੰਨਾ ਕੁਛ ਲੈ ਕੇ ਆਇਆ, ਉਹਦਾ ਪੁੱਤਰ ਇੰਨਾ ਕੁਛ ਲੈ ਕੇ, ਤੂੰ ਕੁਛ ਵੀ ਨਹੀਂ ਲਿਆਇਆ, ਤਨਖਾਹ ਲੈ ਕੇ ਆਇਆ। ਕਹਿਣ ਲੱਗਾ, ਮਾਂ ਮੈਂ ਸਿੱਖੀ ਲੈ ਕੇ ਆਇਆ, ਮੈਂ ਸਿੱਖੀ ਲੈ ਕੇ ਆਇਆ ਹਾਂ। ਉਹ ਕੌਣ ਸੀ? ਮਹਾਨ ਸ਼ਖਸੀਅਤ ਹੋਈ ਆ, ਕਿਤਾਬਾਂ ਲਿਖੀਆਂ, ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ। ਬਹੁਤ ਵੱਡੀ ਸ਼ਖਸੀਅਤ ਹੋਈ ਹੈ। ਭਾਵ ਕਿ ਜਿਹਦੇ ਅੰਦਰ ਸਿਦਕ ਹੈ, ਸਿਦਕ ਹੈ ਤੇ ਉਹਨੇ ਸਿੱਖੀ ਨੂੰ ਜੀਵਨ ਦੇ ਵਿੱਚ ਕਮਾਇਆ। ਆਪਾਂ ਪੜ੍ਹਦੇ ਹਾਂ ਨਾ, ਸਿਰ ਜਾਵੇ ਤਾਂ ਜਾਵੇ ਮੇਰਾ। ਉਹ ਕਹਿੰਦੇ ਜਿੱਥੇ ਮਰਜ਼ੀ ਜਾਵੇ ਸਿੱਖੀ, ਆਪਾਂ ਕੀ ਲੈਣਾ, ਆਪਣਾ ਤਾਂ ਕੰਮ ਹੋਣਾ ਚਾਹੀਦਾ। ਅਸੀਂ ਵਿਆਹ ਸ਼ਾਦੀਆਂ ਤੇ ਕਾਕਟੇਲ ਪਾਰਟੀ ਵੀ ਕਰਨੀ ਹੈ, ਅਸੀਂ ਆਹ ਵੀ ਕੁਛ ਕਰਨਾ ਤੇ ਆਹ ਵੀ ਕੁਛ ਕਰਨਾ, ਸਾਨੂੰ ਕੀ ਲੈਣਾ, ਅਸੀਂ ਸ਼ਾਮ ਨੂੰ ਸ਼ਰਾਬ ਵੀ ਪੀਣੀ ਹੈ। ਆ ਜਾਵੇ ਸਿੱਖੀ ਭਾੜ ਦੇ ਵਿੱਚ। ਨਹੀਂ ਭਾਈ, ਸਿੱਖੀ ਸਿਦਕ ਕਮਾ ਲਓ। ਜੇ ਕਲਗੀਧਰ ਪਾਤਸ਼ਾਹ ਨਾਲ ਪਿਆਰ ਕਰਦੇ ਹੋ, ਸਾਹਿਬਜ਼ਾਦਿਆਂ ਨਾਲ ਪਿਆਰ ਕਰਦੇ ਹੋ, ਉਹਨਾਂ ਨੇ ਸਿੱਖੀ ਨੂੰ ਜੀਵਨ ਦੇ ਵਿੱਚ ਕਮਾਇਆ। ਸਿੱਖੀ ਬੜੀ ਮਹਿੰਗੀ ਚੀਜ਼ ਹੈ। ਮੈਂ ਆਖਰੀ ਬੇਨਤੀ ਕਰਕੇ ਸਮਾਪਤੀ ਦੇ ਨੇੜੇ ਆ ਰਿਹਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਕੋਲ ਆਇਆ। ਬੇਨਤੀ ਕਰਾਂ ਇੱਕ, ਅਸੀਂ ਕਦਰ ਨਹੀਂ ਕਰਦੇ, ਸਾਨੂੰ ਮਿਲੀ ਹੈ ਮੁਫਤ ਦੇ ਵਿੱਚ ਸਿੱਖੀ। ਜਿਹੜੀ ਮੁਫਤ ਵਿੱਚ ਚੀਜ਼ ਮਿਲਦੀ ਹੈ ਨਾ, ਬੰਦਾ ਉਹਦੀ ਕਦਰ ਨਹੀਂ ਕਰਦਾ। ਮੁਫਤ ਵਿੱਚ ਜਿਹੜੀ ਚੀਜ਼ ਮਿਲਦੀ, ਪੁੱਛੋ ਜਿਨ੍ਹਾਂ ਨੇ ਬੰਦ ਬੰਦ ਕਟਾਏ, ਪੁੱਛੋ ਉਹਨਾਂ ਨੂੰ ਜਿਨ੍ਹਾਂ ਨੇ ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚਿਰਾਏ ਗਏ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਮੈਂ ਕਹਿੰਦਾ ਅਰਦਾਸ ਨੂੰ ਤੁਸੀਂ ਯਾਦ ਕਰ ਲਓ, ਅਰਦਾਸ ਜੀਵਨ ਦੇ ਵਿੱਚ ਕਮਾ ਲਓ, ਦੇਖੋ ਸਿੱਖੀ ਤੁਹਾਡੇ ਘਰੋਂ ਜਾ ਹੀ ਨਹੀਂ ਸਕਦੀ, ਨਹੀਂ ਜਾ ਸਕਦੀ ਸਿੱਖੀ ਤੁਹਾਡੇ ਘਰੋਂ। ਸਿੱਖੀ ਸਿਰਫ ਲੈਕਚਰ ਕਰਨ ਦਾ ਨਾਮ ਸਿੱਖੀ ਨਹੀਂ ਹੈ, ਦੂਸਰੇ ਨੂੰ ਮਰਿਆਦਾ ਦੱਸਣ ਦਾ ਨਾਮ ਸਿੱਖੀ ਨਹੀਂ ਹੈ। ਸਿੱਖੀ ਦਾ ਆਪਣਾ ਜੀਵਨ ਕਮਾਉਣ ਦਾ ਨਾਮ ਹੈ। ਬਾਹਰੀ ਤੌਰ ਤੇ, ਅੰਦਰੂਨੀ ਤੌਰ ਤੇ ਵੀ ਅਸੀਂ ਸਿੱਖੀ ਨੂੰ ਜੀਵਨ ਦੇ ਵਿੱਚ ਧਾਰਨ ਕਰ ਲਈਏ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਫਿਰ ਕਹਿੰਦੇ ਕੂੜ ਕੀ ਸੋਏ ਪਹੁੰਚੇ ਨਾਹੀ ਮਨਸਾ ਸੱਚ ਸਮਾਣੀ, ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ। ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਇੱਕ ਆਇਆ ਗੁਰੂ ਅਰਜਨ ਸਾਹਿਬ ਜੀ ਦੇ ਕੋਲ, ਆ ਕੇ ਨਾ ਜਦੋਂ ਦਰਸ਼ਨ ਕੀਤੇ, ਸੰਗਤਾਂ ਨੂੰ ਦੇਖਿਆ। ਦੇਖੋ ਨਾ, ਬੰਦੇ ਬੜੇ ਖੁਸ਼ ਹੁੰਦੇ ਆ ਜਦੋਂ ਤੁਹਾਡੇ ਦਰਸ਼ਨ ਕਰਦੇ, ਸਿੱਖਾਂ ਦੇ ਦਰਸ਼ਨ ਕਰਦੇ ਵੀ ਸਿੱਖਾਂ ਦੇ ਚਿਹਰੇ ਤੇ ਇੰਨਾ ਨੂਰ, ਇੰਨੀ ਤਾਕਤ, ਇੰਨਾ ਉਹਨਾਂ ਦਾ ਸਰੀਰ, ਕਿਹਦੀ ਕਿਰਪਾ ਹੈ? ਇਹ ਗੁਰੂ ਸਾਹਿਬ ਨੇ ਸਾਨੂੰ ਸਵਾ ਲੱਖ ਵਿੱਚ ਖੜ੍ਹਿਆਂ ਵੀ ਲੱਖਾਂ ਦੇ ਵਿੱਚ ਸਿੱਖ ਪਹਿਚਾਣਿਆ ਜਾਂਦਾ, ਪਹਿਚਾਣਿਆ ਜਾਂਦਾ ਸਿੱਖ। ਉਹਨੇ ਦੇਖਿਆ ਵੀ ਸਿੱਖਾਂ ਦੇ ਅੰਦਰ ਇੰਨਾ ਨੂਰ, ਨਾਮ ਜਪਣ ਵਾਲੇ ਸੇਵਾ ਕਰ ਰਹੇ ਆ, ਤੇ ਉਹਦੇ ਮਨ ਵਿੱਚ ਆਇਆ, ਉਹ ਸੀ ਕਿ ਸਖੀ ਸਰਵਰ ਦੀ ਪੂਜਾ ਕਰਦਾ ਸੀ।
ਆਂਦਿਆਂ ਉਸਨੇ ਆਖਿਆ ਗੁਰੂ ਅਰਜਨ ਸਾਹਿਬ ਜੀ ਨੂੰ, ਜੋ ਅਸੀਂ ਮੰਗਦੇ ਹਾਂ ਪਰ ਦਿਲੋਂ ਨਹੀਂ ਮੰਗਦੇ, ਭਾਵੇਂ ਮੈਂ ਵੀ ਅਰਦਾਸ ਕਰਦਾ, ਅਸੀਂ ਜ਼ਬਾਨ ਨਾਲ ਮੰਗਦੇ ਹਾਂ, ਪਰ ਉਹਨੇ ਦਿਲੋਂ ਅਰਦਾਸ ਕਰਤੀ ਆ ਕੇ ਗੁਰੂ ਅਰਜਨ ਸਾਹਿਬ ਨੂੰ। ਕਹਿੰਦਾ, ਸਤਿਗੁਰੂ ਮਹਾਰਾਜ, ਮੈਨੂੰ ਸਿੱਖੀ ਦੀ ਦਾਤ ਦੇ ਦਿਓ। ਕੀ ਮੰਗਿਆ? ਮੈਨੂੰ ਸਿੱਖੀ ਦੀ ਦਾਤ ਦੇ ਦਿਓ। ਗੁਰੂ ਅਰਜਨ ਸਾਹਿਬ ਕਹਿੰਦੇ, ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ, ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ। ਗੁਰੂ ਸਾਹਿਬ, ਮੈਂ ਸਮਝਿਆ ਨਹੀਂ। ਕਹਿੰਦੇ, ਤੂੰ ਕਿਸੇ ਦਾ ਸਿੱਖ ਹੈ, ਤੂੰ ਸਖੀ ਸਖੀ ਸਰਵਰ ਦਾ ਪੁਜਾਰੀ ਹੈ, ਕਬਰਾਂ ਪੂਜਦਾ ਹੈ, ਤੂੰ ਸਿੱਖ ਕਿੱਦਾਂ ਬਣ ਜਾਏਗਾ? ਗੁਰੂ ਸਾਹਿਬ, ਸਭ ਕੁਝ ਛੱਡ ਦਿਆਂਗਾ ਪਰ ਮੈਨੂੰ ਸਿੱਖੀ ਦੇ ਦਿਓ। ਠੀਕ ਆ ਭਾਈ, ਥੋੜਾ ਸਮਾਂ ਲੱਗੇਗਾ, ਦੇਖੀ ਦੁੱਖ ਵੀ ਆ ਸਕਦੇ ਆ, ਬਹੁਤ ਕੁਝ ਹੋਏਗਾ। ਬਹੁਤ ਵੱਡਾ ਜ਼ਿਮੀਂਦਾਰ ਸੀ ਉਹ, ਡੰਗਰ ਵੀ ਬਹੁਤ ਸੀ, ਪਸ਼ੂ ਜਾਨਵਰ ਬਹੁਤ ਸੀ ਉਹਦੇ ਕੋਲ, ਵੱਡਾ ਘਰ ਸੀ, ਪਰ ਸਖੀ ਸਰਵਰ ਨੂੰ ਕਬਰਾਂ ਨੂੰ ਪੂਜਦਾ ਸੀ। ਕਹਿੰਦਾ, ਕੁਝ ਵੀ ਹੋ ਜਾਏ ਪਰ ਮੈਨੂੰ ਸਿੱਖੀ ਚਾਹੀਦੀ ਹੈ। ਉਹਦਾ ਨਾਮ ਸੀ ਭਾਈ ਮੰਝ, ਅਸਲੀ ਨਾਮ ਹੈ ਭਾਈ ਤੀਰਥਾ। ਗੁਰੂ ਸਾਹਿਬ ਕਹਿੰਦੇ, ਚਲੇ ਜਾ, ਉਦਣ ਆਈਂ ਜਦੋਂ ਅਸੀਂ ਤੈਨੂੰ ਬੁਲਾਵਾਂਗੇ। ਦੇਖੋ ਸਿੱਖੀ ਕਿਦਾਂ ਲਈ ਉਹਨੇ। ਘਰ ਚਲਾ ਗਿਆ, ਘਰ ਵਾਲੀ ਨੂੰ ਆਖਿਆ, ਜਾ ਕੇ ਕਬਰਾਂ ਢਾਹ ਦਿੱਤੀਆਂ। ਹੁਣ ਆਪਾਂ ਸਿੱਖ ਬਣਨਾ ਹੈ, ਸਿੱਖ ਬਣਨਾ ਆਪਾਂ, ਸਿੱਖੀ ਲੈਣੀ ਆ। ਅੱਜ ਪਤਾ ਨਹੀਂ ਸਿੱਖ ਕੀ ਕੀ ਕਰੀ ਜਾਂਦੇ। ਮੈਂ ਸਿੱਖੀ ਲੈਣੀ ਆ। ਕਬਰਾਂ ਢਾਹ ਦੇ, ਲੋਕੀ ਨਾਰਾਜ਼ ਹੋ ਗਏ। ਉਹਨਾਂ ਨੇ, ਉਹਦਾ ਚੌਧਰੀ ਸੀ ਪਿੰਡ ਦਾ, ਚੌਧਰੀ ਪੁਣਾ ਵਾਪਸ ਲੈ ਲਿਆ। ਰੱਬ ਦੀ ਕਰਨੀ, ਜਿੱਦਾਂ ਤੁਸੀਂ ਸ਼ਬਦ ਸਰਵਣ ਕੀਤਾ, ਮੇਰੇ RAM ਰਾਏ ਜਿਉ ਰਾਖੇ ਤਿਉ ਰਹੀਏ, ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ। ਇਹ ਕਹਿਣ ਦੀ ਗੱਲ ਨਹੀਂ ਸੀ, ਉਹਨੇ ਜੀਵਨ ਵਿੱਚ ਕਮਾ ਲਿਆ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੁਖ ਮਨਾਈ। ਮੈਂ ਨੇੜੇ ਗੱਲ ਨੂੰ ਰੱਖਾਂ, ਸਾਰਾ ਕੁਝ ਵਿਕ ਗਿਆ ਪਰ ਇੰਨਾ ਆਨੰਦ ਉਹਦੇ ਅੰਦਰ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਅੱਜ ਮੈਂ ਕਹਿੰਦਾ ਸਾਰਾ ਕੁਝ ਸਾਡੇ ਕੋਲ ਆ ਪਰ ਸਾਡੇ ਕੋਲ ਸਿੱਖੀ ਨਹੀਂ ਹੈ। ਉਹਨਾਂ ਕੋਲ ਕੁਝ ਵੀ ਨਹੀਂ ਸੀ ਪਰ ਸਿੱਖੀ ਦੇ ਵਿੱਚ ਬੜੇ ਪੱਕ ਪਰਪੱਕ ਸਨ। ਕਿਸੇ ਬੜੇ ਸਿਆਣੇ ਬੰਦੇ ਨੇ ਕਿਹਾ, ਤੁਸੀਂ ਕਈ ਵਾਰੇ ਸੁਣਿਆ, ਜਦੋਂ ਗੁਰਦੁਆਰੇ ਕੱਚੇ ਹੁੰਦੇ ਸਨ ਉਦੋਂ ਸਿੱਖੀ ਬੜੀ ਪੱਕੀ ਹੁੰਦੀ ਸੀ। ਅੱਜ ਗੁਰਦੁਆਰੇ ਪੱਕੇ ਹੋ ਗਏ ਆ ਤੇ ਸਿੱਖ ਕਮਜ਼ੋਰ ਹੋ ਗਏ। ਸਾਨੂੰ ਅੱਜ ਲੋੜ ਹੈ, ਤੁਹਾਡੇ ਅੰਦਰ ਹੀ ਬੈਠਾ, ਬਾਣੀ ਤੋਂ ਉਹੀ ਪੜ੍ਹ ਰਹੇ ਨਾ ਆਪਾਂ, ਤੁਹਾਡੇ ਅੰਦਰ ਮਨੀ ਸਿੰਘ ਬੈਠਾ, ਤੁਹਾਡੇ ਅੰਦਰ ਭਾਈ ਮਤੀ ਦਾਸ ਹੈ, ਬਾਬਾ ਦੀਪ ਸਿੰਘ ਤੁਹਾਡੇ ਅੰਦਰ ਹੀ ਹੈ। ਤੁਹਾਡੇ ਵਰਗੇ ਸੀ ਨਾ, ਪਰ ਉਹ ਬਾਣੀ ਦਾ ਪਹਿਰਾ ਦਿੱਤਾ, ਬਾਣੀ ਦੇ ਨਾਲ ਜੀਵਨ ਕਮਾਇਆ। ਅਸੀਂ ਉਹਨਾਂ ਨੂੰ ਵੀ ਭਰਮਾਂ ਦੇ ਵਿੱਚ ਪਾ ਦਿੱਤਾ।
ਤੇ ਘਰ ਬਹੁਤ ਕੁਝ ਹੋ ਗਿਆ। ਇੱਕ ਦਿਨ ਗੁਰੂ ਸਾਹਿਬ ਨੇ ਬੰਦੇ ਨੂੰ ਭੇਜਿਆ ਵੀ ਇਹਨੂੰ ਬੁਲਾ ਕੇ ਲਿਆਓ। ਚਿੱਠੀ ਦਿੱਤੀ ਗੁਰੂ ਸਾਹਿਬ ਨੇ। ਚਿੱਠੀ ਉਦੋਂ ਦੇਣੀ ਆ ਜਦੋਂ ਇਹਦੀ ਭੇਟਾ ਇੱਕੀ ਰੁਪਈਏ ਦੇਵੇ। ਇੱਕੀ ਰੁਪਈਏ ਉਸ ਸਮੇਂ ਦੇ ਵਿੱਚ ਉਹਨੇ ਇਕੱਠੇ ਕੀਤੇ। ਸਾਰਾ ਪਿੰਡ ਇਕੱਠਾ ਹੋ ਗਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਚਿੱਠੀ ਜਦੋਂ ਲਈ ਨਾ ਇੱਕੀ ਰੁਪਈਏ ਦੇ ਕੇ, ਉਹਦੇ ਵਿੱਚ ਲਿਖਿਆ ਸੀ, ਤੈਨੂੰ ਕਰਤਾਰ ਚਿੱਤ ਆਵੇ। ਅੱਖਾਂ ਦੇ ਵਿੱਚ ਹੰਝੂ ਵਗ ਰਹੇ ਉਹਦੇ। ਉਹ ਕਹਿਣ ਲੱਗੇ, ਕਮਲਿਆ, ਆਹ ਚਾਰ ਅੱਖਰਾਂ ਵਾਸਤੇ ਇੱਕੀ ਰੁਪਈਏ ਇਕੱਠੇ ਕਰ ਲਏ, ਚਾਰ ਅੱਖਰਾਂ ਵਾਸਤੇ। ਉਹ ਕਹਿਣ ਲੱਗਾ, ਮੈਂ ਦਰਬਾਰ ਸਾਹਿਬ ਦੇਖਿਆ, ਉੱਥੇ ਬਾਦਸ਼ਾਹ ਵੀ ਆਉਂਦੇ ਆ, ਅਮੀਰਾਂ ਤੋਂ ਅਮੀਰ ਬੰਦੇ ਆਉਂਦੇ ਆ, ਇੰਨਾ ਸ਼ਬਦ ਕਿਸੇ ਨੂੰ ਗੁਰੂ ਨਹੀਂ ਲਿਖਦਾ ਕਿ ਤੈਨੂੰ ਕਰਤਾਰ ਚਿੱਤ ਆਵੇ। ਲੋਕੀ ਹੱਸਦੇ ਆ। ਉਹ ਕੀ ਕਹਿੰਦਾ ਹੈ ਭਾਈ ਮੰਝ, ਕੀ ਕਹਿੰਦਾ? ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਤਾਂ ਮਿਲਦੀ ਸਿੱਖੀ। ਲੋਕਣ ਕੀ ਚਤੁਰਾਈ ਉਪਮਾ ਤੈ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਮੈਂ ਤਾਂ ਸਿੱਖੀ ਲੈਣੀ ਹੈ। ਗੁਰੂ ਅਰਜਨ ਸਾਹਿਬ ਨੇ ਬੁਲਾਇਆ, ਸਤਿਗੁਰੂ ਸੇਵਾ ਦੱਸੋ। ਕਹਿੰਦੇ ਲੰਗਰਾਂ ਦੇ ਵਿੱਚ ਲੱਕੜ ਕੱਟ ਕੇ ਲਿਆਇਆ ਕਰ। ਜੰਗਲ ਤੋਂ ਲੱਕੜ ਲਿਆਉਂਦਾ ਕੱਟ, ਰੋਜ਼ ਕੱਟ ਕੇ ਪੰਡ ਬਣਾ ਕੇ ਲੰਗਰ ਦੇ ਵਿੱਚ ਪਾਉਣੀ। ਇੱਕ ਦਿਨ ਗੁਰੂ ਸਾਹਿਬ ਜੀ ਚਲੇ ਗਏ। ਭਾਈ ਮੰਝ ਕੀ ਸੇਵਾ ਕਰਦਾ? ਗੁਰੂ ਸਾਹਿਬ ਜੀ, ਲੱਕੜਾਂ ਕੱਟ ਕੇ ਲਿਆਉਂਦਾ ਲੰਗਰ ਵਾਸਤੇ, ਇਹ ਸੇਵਾ ਕਰਦਾ। ਗੁਰੂ ਸਾਹਿਬ ਕਹਿੰਦੇ, ਰੋਟੀ ਲੰਗਰ ਕਿੱਥੋਂ ਖਾਣਾ? ਲੰਗਰ ਵਿੱਚੋਂ। ਕਹਿੰਦੇ ਫਿਰ ਇਹਨੂੰ ਸੇਵਾ ਨਾ ਕਹਿ, ਇਹ ਸੇਵਾ ਨਹੀਂ ਹੈ। ਜਿੰਨਾ ਤੂੰ ਕਰਦਾ ਓਨਾ ਤੋਂ ਤੂੰ ਖਾ ਜਾਂਦਾ। ਆ ਤੁਸੀਂ ਵੀ ਸੋਚ ਲਿਓ ਕਦੇ ਵੀ ਅਸੀਂ ਇੰਨਾ ਤਾਂ ਕਰਦੇ ਨਹੀਂ, ਜਿੰਨੇ ਲਿਫਾਫੇ ਭਰ ਭਰ ਕੇ ਘਰ ਵੀ ਲੈ ਜਾਂਦੇ, ਉਹਨਾਂ ਨੂੰ ਵਾਸਤੇ ਵੀ ਲੈ ਜਾਂਦੇ ਜਿਹੜੇ ਜਿਹਨਾਂ ਨੂੰ ਗੁਰਦੁਆਰਾ ਯਾਦ ਕੋਈ ਨਹੀਂ ਹੈ, ਉਹਨਾਂ ਵਾਸਤੇ ਵੀ ਲੈ ਜਾਂਦੇ। ਤੇ ਕਹਿਣ ਲੱਗੇ, ਸੇ ਨੂੰ ਸੇਵਾ ਨਾ ਆਖੋ, ਉਹ ਜਿੰਨਾ ਤੂੰ ਕਰਦਾ ਓਨਾ ਤੋਂ ਤੂੰ ਖਾ ਲੈਂਦਾ। ਦੂਸਰੇ ਦਿਨ ਤੋਂ ਦੋ ਪੰਡਾਂ ਲੈ ਕੇ ਆਉਂਦਾ, ਇੱਕ ਬਾਜ਼ਾਰ ਵਿੱਚ ਵੇਚਦਾ, ਆਪਣਾ ਅਲੱਗ ਤੋਂ ਲੰਗਰ ਤਿਆਰ ਕਰਦਾ, ਤੇ ਇੱਕ ਗੁਰੂ ਕੇ ਲੰਗਰ। ਤੁਸੀਂ ਜਾਓ ਕਦੇ ਦਰਸ਼ਨ ਕਰਿਓ ਗੁਰਦੁਆਰਾ ਗੁਰੂ ਮੰਝ, ਭਾਈ ਮੰਝ ਦਾ ਖੂਹ ਜਿਹੜਾ ਹੈ, ਖੂਹ ਦੇ ਵਿੱਚ ਡਿੱਗ ਪਿਆ ਸੀ, ਸੁੱਕਾ ਸੀ ਖੂਹ। ਗੁਰੂ ਅਰਜਨ ਸਾਹਿਬ ਜੀ ਨੰਗੇ ਪੈਰ ਗਏ ਸੀ ਦਰਬਾਰ ਸਾਹਿਬ ਤੋਂ ਅੱਠ ਕਿਲੋਮੀਟਰ ਪੈਂਦਾ ਅੱਜ। ਜਾ ਕੇ ਆਖਿਆ, ਲੱਕੜਾਂ ਛੱਡ ਦੇ, ਤੂੰ ਆ ਜਾ। ਕਹਿੰਦਾ ਲੰਗਰ ਲੇਟ ਹੋ ਜਾਏਗਾ। ਲੱਕੜਾਂ ਕੱਢੀਆਂ, ਭਾਈ ਮੰਝ ਨੂੰ ਕੱਢਿਆ, ਫਿਰ ਆਖਿਆ, ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਇੰਨੀ ਭਾਵਨਾ ਬਣਾਈਏ, ਸਿਦਕ ਵਾਲੀ ਸਿੱਖੀ ਬਣਾਈਏ, ਭਾਵਨਾ ਵਾਲੀ ਸਿੱਖ ਸਿੱਖੀ ਬਣਾਈਏ। ਦੁਨੀਆ ਕੀ ਕਹਿ ਰਹੀ ਹੈ ਇਹਦੀ ਪਰਵਾਹ ਨਹੀਂ। ਆਪਾਂ ਕੀ ਕਹਿਣਾ ਹੈ, ਜਿੰਨੇ ਤੁਸੀਂ ਬੈਠੇ ਹੋ, ਸਮਾਂ ਤਾਂ ਹੋ ਗਿਆ ਹੈ, ਪਰ ਜ਼ਰੂਰ ਤੁਸੀਂ ਰਸਨਾ ਨੂੰ ਪਵਿੱਤਰ ਕਰਿਓ। ਮਨੋਂ ਕਿਉਂ ਤੁਸੀਂ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਸਾਰੇ ਨਹੀਂ ਬੋਲ ਰਹੇ, ਜਾਂ ਤਾਂ ਕੋਈ ਤੁਹਾਨੂੰ ਸ਼ਾਇਦ ਲੱਗ ਰਿਹਾ ਕੁਛ, ਸਾਰੇ ਨਹੀਂ ਬੋਲ ਰਹੇ। ਹੱਲੇ ਵੀ ਹੱਲੇ ਵੀ ਸਮਾਂ ਹੈ, ਚੌਦਾਂ ਤਰੀਕ ਨੂੰ ਅੰਮ੍ਰਿਤ ਛਕ ਲਓ, ਜੇ ਭੁੱਲ ਬਖਸ਼ਾ ਲਓ, ਜੇ ਕਕਾਰ ਲਾਹ ਦਿੱਤੇ ਤੇ ਕਕਾਰ ਪਾ ਲਓ ਤੇ ਕਹਿ ਦਿਓ, ਮਨੋਂ ਕਹਿ ਦਿਓ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ। ਹੁਣ ਜਿੰਨੇ ਤੱਕ ਤੁਸੀਂ ਬੋਲਣਾ ਨਹੀਂ, ਓਨੇ ਤੱਕ ਮੈਂ ਸਮਾਪਤੀ ਨਹੀਂ ਕਰਨੀ, ਜਿੰਨੇ ਤੱਕ ਸਾਰੇ ਨਹੀਂ ਬੋਲਦੇ। ਬੀਬੀਆਂ ਤਾਂ ਬੋਲ ਹੀ ਨਹੀਂ ਰਹੀਆਂ ਵੀ ਅਸੀਂ ਤਾਂ ਬਿਊਟੀ ਪਾਰਲਰ ਜਾਣਾ। ਮੇਰੀਆਂ ਭੈਣਾਂ ਮੇਰੀਆਂ, ਗੁੱਸਾ ਨਾ ਕਰਿਓ, ਪਰ ਤੁਸੀਂ ਦਿਲੋਂ ਬੋਲੋ। ਜੇ ਤੁਸੀਂ ਸਿਦਕ ਪੱਕਾ ਕਰ ਲਿਆ ਨਾ, ਤੁਹਾਡੇ ਘਰੇ ਜੋਰਾਵਰ ਸਿੰਘ, ਫਤਿਹ ਸਿੰਘ ਪੈਦਾ ਹੋ ਜਾਣੇ ਆ। ਤੁਸੀਂ ਸਿੱਖੀ ਸੰਭਾਲਣੀ ਆ ਪਰਿਵਾਰਾਂ ਦੇ ਵਿੱਚ। ਦਿਲੋਂ ਕਹਿ ਦਿਓ ਇੱਕ ਵਾਰੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਕਿਉਂਕਿ ਸਭ ਤੋਂ ਵੱਡੀ ਦਾਤ ਮੰਗਿਆ ਕਰੋ, ਉਹ ਹੈ ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਜੇ ਤੁਹਾਡੇ ਕੋਲ ਨਾਮ ਹੈ ਨਾ, ਨਾਮ ਹੈ, ਪਤਾ ਲੱਗ ਜਾਏਗਾ ਫਿਰ ਇਹਦੇ ਕੋਲ ਸਿੱਖੀ ਵੀ ਹੈ। ਜੇ ਨਾਮ ਜਪਦਾ ਹੈ ਨਾ, ਪਰ ਸਿੱਖੀ ਵੀ ਹੈ, ਉਹਦੇ ਕੇਸ ਵੀ ਸਾਬਤ ਹੈ, ਇਹਦੇ ਕੋਲ ਰਹਿਤ ਵੀ ਹੋਏਗੀ, ਇਹਦੇ ਕੋਲ ਵਿਸਾਹ ਵੀ ਹੋਏਗਾ ਤੇ ਇਹਦੇ ਕੋਲ ਭਰੋਸਾ ਵੀ ਹੋਏਗਾ। ਗੁਰੂ ਮਹਾਰਾਜ ਕਿਰਪਾ ਕਰਨ। ਕੱਲ੍ਹ ਆਪਾਂ ਵਿਚਾਰ ਕਰਾਂਗੇ ਕੇਸ ਦਾ, ਜੋ ਆਪਾਂ ਰੋਜ਼ ਮੰਗਦੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਆ। ਗੁਰੂ ਸੰਗਤ ਜੀ, ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।